ਇਹਨੂੰ ਪੁੱਛਦਾ, ਇਹਦੇ ਕੋਲ ਹੋਣਗੇ। ਹਾਂ ਬਈ, ਕਿਵੇਂ ਆ?
ਠੀਕ ਆ ਬਾਈ।
ਖਰਾਬ ਕੇਲੇ ਹੈਗੇ ਆ?
ਖਰਾਬ ਕੇਲੇ ਉਹ ਕੀ ਤੁਸੀਂ ਕਰਨੇ ਬਾਈ, ਆਪਣੇ ਕੋਲ ਵਧੀਆ ਕੇਲੇ ਪਏ ਆ।
ਨਹੀਂ ਨਹੀਂ, ਖਰਾਬ ਕੇਲੇ ਹੈਗੇ ਆ ਤਾਂ ਪਾਈ, ਮੈਨੂੰ ਚਾਹੀਦੇ ਆ।
ਚਲੋ ਆਪਾਂ ਨੂੰ ਕੀ ਆ, ਪਾ ਦਿੰਨੇ ਆ ਖਰਾਬ ਕੇਲੇ।
ਪਾ ਪਾ।
ਆ ਲਓ ਜੀ।
ਲਿਆਓ ਲਿਆਓ। ਹਾਂ ਬਈ, ਕਿੰਨੇ ਪੈਸੇ ਫਿਰ?
ਉਹ ਨਹੀਂ ਨਹੀਂ ਬਾਈ, ਰਹਿਣ ਦੇ ਪੈਸਿਆਂ ਨੂੰ, ਵੈਸੇ ਵੀ ਅਸੀਂ ਆਹ ਕੇਲੇ ਸਿੱਟਣੇ ਹੀ ਹੁੰਦੇ ਆ ਖਰਾਬ।
ਚੱਲ ਤੇਰੀ ਮਰਜ਼ੀ।
ਹੈਂ, ਏਟੀਐਮ ਲੱਗਦਾ ਉਹ ਬਾਈ ਦਾ ਡਿੱਗ ਪਿਆ ਹੋਊ। ਚੱਲ ਆਪਾਂ ਰੱਖ ਲੈਨੇ ਆ, ਜੇ ਆਇਆ ਉਹਨੂੰ ਵਾਪਸ ਕਰ ਦਾਂਗੇ।
ਚੱਲ ਹੈਗਾ। ਹਾਂ ਬਈ, ਕਿਵੇਂ ਆ?
ਠੀਕ ਆ ਬਾਈ।
ਆ ਛੇਤੀ ਛੇਤੀ ਨਾ ਖਰਾਬ ਜੇ ਕਿਲੋ ਕੇਲੇ ਪਾ ਦੀ।
ਇਹ ਤਾਂ ਬਾਈ ਮੈਨੂੰ ਕੱਲ ਵਾਲਾ ਲੱਗਦਾ ਜਿਹਦਾ ਏਟੀਐਮ ਡਿੱਗਿਆ ਸੀ। ਚੱਲ ਪੁੱਛਦਾ, ਨਾਲੇ ਕੇਲੇ ਦੇ ਦਿੰਦੇ। ਆ ਲਓ ਬਾਈ।
ਚੱਲ ਠੀਕ ਆ, ਫੇਰ ਮਿਲਦੇ। ਠੀਕ ਆ, ਸਵੇਰੇ ਮਿਲਦੇ ਆ ਫੇਰ।
ਓ ਬਾਈ। ਭਰਾਵਾ, ਮੈਂ ਤਾਂ ਇਹ ਕਹਿਣਾ ਸੀਗਾ ਵੀ ਕੱਲ ਦਾ ਏਟੀਐਮ ਤੇਰਾ ਇੱਥੇ ਹੀ ਡਿੱਗ ਗਿਆ। ਚੱਲ ਕੋਈ ਨਹੀਂ, ਫੇਰ ਆਇਆ ਫੇਰ ਦੇ ਦੂੰ।
ਕੀ ਹਾਲ ਆ ਬਾਈ?
ਠੀਕ ਆ ਵੱਡਿਆ, ਕੀ ਗੱਲ ਆ ਅੱਜ ਬੜਾ ਉਦਾਸ ਜਾਂ ਯਾਰ?
ਕੀ ਦੱਸਾਂ ਯਾਰ, ਮੇਰੇ ਕੋਲ ਨਾ ਨਿੱਤ ਇੱਕ ਗਾਹਕ ਆਉਂਦਾ, ਉਹ ਹਰ ਰੋਜ਼ ਹੀ ਮੈਨੂੰ ਨਾ ਬੇਵਕੂਫ ਬਣਾ ਕੇ ਚਲਾ ਜਾਂਦਾ।
ਬੇਵਕੂਫ ਬਣਾ ਕੇ ਤੁਰ ਜਾਂਦਾ? ਉਹ ਕਿਵੇਂ?
ਉਹ ਮੈਨੂੰ ਖਰਾਬ ਕੇਲੇ ਦੇ ਜਾਂਦਾ ਵਾ। ਹਜੇ ਤੱਕ ਤਾਂ ਮੈਂ ਬੋਹਣੀ ਵੀ ਨਹੀਂ ਕੀਤੀ ਹੁੰਦੀ, ਕੋਈ ਕੇਲਾ ਹੀ ਨਹੀਂ ਵੇਚਿਆ ਹੁੰਦਾ, ਮੈਨੂੰ ਆ ਕੇ ਕਹੂਗਾ ਤੂੰ ਖਰਾਬ ਕੇਲੇ ਦੇਤੇ ਆ। ਉਲਟਾ ਮੇਰੇ ਤੋਂ ਪੈਸੇ ਵੀ ਲੈ ਜਾਂਦਾ ਬਾਈ। ਮੈਂ ਤਾਂ ਉਹਦੇ ਨਾਲ ਡਰਦਾ ਬੋਲਦਾ ਹੀ ਨਹੀਂ ਕਿ ਲੜਾਈ 'ਚ ਕੀ ਰੱਖਿਆ ਵਾ।
ਗਾਹਕ ਤਾਂ ਬਾਈ ਮੇਰੇ ਕੋਲ ਵੀ ਇੱਕ ਆਉਂਦਾ ਵਾ, ਡੇਲੀ ਮੇਰੇ ਤੋਂ ਕੇਲੇ ਲੈ ਜਾਂਦਾ ਖਰਾਬ, ਉਲਟਾ ਪੈਸੇ ਵੀ ਨਹੀਂ ਮੈਂ ਤਾਂ ਉਹ ਤੋਂ ਲੈਂਦਾ। ਮੈਨੂੰ ਲੱਗਦਾ ਇਹ ਉਹੀ ਆ, ਇਹਦਾ ਮਤਲਬ ਉਹ ਇੱਥੋਂ ਕੇਲੇ ਲਿਆ ਕੇ ਤੈਨੂੰ ਦੇ ਦਿੰਦਾ ਵਾ ਤੇ ਉਲਟਾ ਤੇਰੇ ਤੋਂ ਪੈਸੇ ਵੀ ਲੈ ਜਾਂਦਾ ਵਾ। ਉਹ ਨਾ ਆਪਾਂ ਦੋਵਾਂ ਨੂੰ ਬਾਈ ਚੂਨਾ ਲਾਉਂਦਾ ਪਿਆ ਵਾ। ਕੋਈ ਨਹੀਂ, ਦੇਖਦੇ ਆ, ਕਰਦੇ ਉਹਦਾ ਵੀ ਕੋਈ ਹੱਲ।
ਜਾ ਯਾਰ, ਕਿੱਥੇ ਡਿੱਗ ਪਿਆ, ਲੈ ਇਹਨੂੰ ਪੁੱਛਦਾ। ਬਾਈ ਯਾਰ, ਤੂੰ ਮੇਰਾ ਏਟੀਐਮ ਤਾਂ ਨਹੀਂ ਦੇਖਿਆ ਯਾਰ ਡਿੱਗਿਆ? ਕੱਲ ਦਾ ਯਾਰ ਡਿੱਗਿਆ ਵਾ, ਮਿਲਦਾ ਨਹੀਂ ਪਿਆ।
ਬਾਈ ਦੇਖਿਆ ਤਾਂ ਹੈ, ਪਰ ਮੈਂ ਨਹੀਂ, ਉਹ ਬੰਦੇ ਨੇ। ਕਿਉਂ ਬਾਈ, ਪਛਾਣਿਆ ਉਹਨੂੰ?
ਆਹ ਫੜ ਯਾਰ ਆਪਦੇ ਖਰਾਬ ਜਿਹੇ ਕੇਲੇ ਲੈ। ਆਹ ਕੀ ਦੇਤਾ ਵਾ? ਇਹਨਾਂ ਨੂੰ ਦੇਖ ਕਿੰਨੇ ਖਰਾਬ ਆ, ਲੈ ਆਹ ਚੀਜ਼ ਲੈਣ ਵਾਲੀ ਆ? ਲੈ ਪੈਸੇ ਮੋੜ ਮੇਰੇ।
ਬਾਈ ਇਹ ਉਹੀ ਬੰਦਾ ਵਾ ਜਿਹਨੂੰ ਇੱਥੋਂ ਖਰਾਬ ਫਲ ਲਿਆ ਕੇ ਨਾ ਉਲਟਾ ਤੂੰ ਉਹ ਤੋਂ ਪੈਸੇ ਲੈਂਦਾ ਰਿਹਾ ਵਾ। ਮੈਂ ਤਾਂ ਬਾਈ ਯਾਰ ਤੈਨੂੰ ਚੰਗਾ ਬੰਦਾ ਹੀ ਬਹੁਤ ਸਮਝਦਾ ਸੀਗਾ। ਮੈਨੂੰ ਲੱਗਦਾ ਸੀਗਾ ਇੱਥੋਂ ਤੂੰ ਖਰਾਬ ਫਲ ਲਿਆ ਕੇ ਕਿਸੇ ਜਾਨਵਰ ਨੂੰ ਪਾਉਂਦਾ, ਪਰ ਤੂੰ ਤਾਂ ਉਲਟਾ ਪਤੰਦਰਾ ਸਾਨੂੰ ਹੀ ਦੋਵਾਂ ਭਰਾਵਾਂ ਨੂੰ ਚੂਨਾ ਲਾਈ ਜਾਂਦਾ। ਜੇ ਬਾਈ ਤੁਹਾਡੇ ਵਰਗੇ ਹੀ ਇਦਾਂ ਕਰਨ ਲੱਗ ਗਏ, ਫਿਰ ਸਾਡਾ ਕੀ ਬਣੂਗਾ? ਸਾਡਾ ਤਾਂ ਘਰ ਪਰਿਵਾਰ ਵੀ ਸਾਰਾ ਇਹ ਤੋਂ।